ਮੈਮ, ਜੋ ਖੰਨੇ ਦੇ ਵਿੱਚ ਕੇ- ਅਹ ਮੇਲਾ ਲੱਗਣ ਜਾ ਰਿਹਾ ਇੱਕੀ ਤਰੀਕ ਤੋਂ ਲੈ ਕੇ ਦੋ ਤਰੀਕ ਤੱਕ, ਅੱਜ ਬੈਠਕ ਰੱਖੀ ਗਈ ਹੈ ਸਮੂਹ ਅਧਿਕਾਰੀਆਂ ਦੇ, ਕੀ ਕਹਿਣਾ ਚਾਹੁੰਦੇ ਹੋ?
ਜੀ, ਅ, ਖੰਨੇ ਵਿਖੇ ਅਸੀਂ ਇੱਕ ਬਹੁਤ ਵੱਡਾ ਮੇਲਾ ਲਗਾਉਣ ਜਾ ਰਹੇ ਹਾਂ, ਜਿਸ ਦਾ ਨਾਮ ਹੈ ਸਖੀ ਅ, ਸ਼ਕਤੀ ਮੇਲਾ। ਇਸ ਦੇ ਵਿੱਚ ਪੂਰੇ ਭਾਰਤ ਤੋਂ self help groups, artisans, artist participate ਕਰ ਰਹੇ ਨੇ ਤੇ ਇਹ ਖੰਨੇ ਦੇ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ ਹੈ। ਇਸ ਤੋਂ ਇਲਾਵਾ ਇੱਥੇ ਦਸ ਦਸ ਤੋਂ ਦਸ ਦਿਨਾਂ ਦੇ ਅ, ਸ਼ਾਮ ਨੂੰ ਅਸੀਂ ਸਟਾਰ ਨਾਈਟਸ ਵੀ ਰੱਖੀਆਂ ਹੈ, ਫੂਡ ਕੋਰਟਸ ਦਾ ਅਰੇਂਜਮੈਂਟ ਹੈਗਾ, ਝੂਲਿਆਂ ਦਾ ਅਰੇਂਜਮੈਂਟ ਹੈ। ਸੋ ਇੱਕ ਇੱਕ ਮਾਡਰਨ ਡੇ ਕਾਰਨੀਵਲ ਵਰਗਾ ਹੈਗਾ, ਜਿੱਥੇ ਕਿ ਜਿਹੜੇ ਸੈਲਫ ਹੈਲਪ ਗਰੁੱਪਸ ਨੇ ਆਪਣਾ ਜਿਹੜਾ ਸਮਾਨ ਇਹ ਬਣਾਉਂਦੇ ਨੇ, ਇੱਥੇ ਆ ਕੇ ਆਪਣਾ ਵੇਚਣਗੇ ਤੇ ਉਸ ਦੇ ਨਾਲ ਹੀ ਇੱਥੇ ਦੇ ਜਿਹੜੇ ਅਹ, ਅਹ, ਹੈਗੀ ਸਿਟੀਜ਼ਨਸ ਵਾਸਤੇ ਇੱਕ ਬਹੁਤ ਅੱਛਾ ਇੱਕ ਐਂਟਰਟੇਨਮੈਂਟ ਐਂਡ ਲੈਜਰ ਟਾਈਮ ਦਾ ਵਿਵਸਥਾ ਵੀ ਅਸੀਂ ਇੱਥੇ ਕਰ ਰਹੇ ਹਾਂ।
ਮੈਡਮ, ਕਿੰਨੀਆਂ ਸਟਾਲਾਂ ਜਿਹੜੀਆਂ ਨੇ ਆ ਰਹੀਆਂ ਨੇ ਖੰਨੇ?
ਅਸੀਂ ਇੱਕ ਸੌ ਅੱਸੀ ਸਟਾਲਸ ਲਗਾ ਰਹੇ ਨੇ ਇੱਥੇ। ਉਸ ਤੋਂ ਇਲਾਵਾ ਕੁਝ ਐਮਐਸਐਮਈ ਦੇ ਸਟਾਲਸ ਵੀ ਹੋਣਗੇ, ਤਕਰੀਬਨ ਵੀਹ ਪੱਚੀ ਉਹਨਾਂ ਦੇ ਸਟਾਲਸ ਹੈਗੇ ਨੇ ਤੇ ਉਸ ਤੋਂ ਇਲਾਵਾ ਸਾਡੇ ਕੁਝ ਬਹੁਤ ਅੱਛੇ ਸਪਾਂਸਰਸ ਜਿਹੜੇ ਨੇ, ਉਹਨਾਂ ਨੂੰ ਵੀ ਅਸੀਂ ਸਟਾਲਸ ਦੇ ਰਹੇ ਹਾਂ ਤੇ ਤਕਰੀਬਨ ਦੋ ਸੌ ਪੱਚੀ ਦੇ ਅਹ, ਆਸ-ਪਾਸ ਟੋਟਲ ਸਟਾਲਸ ਇੱਥੇ ਹੋਣਗੇ।
ਮੈਮ, ਸਮਾਂ ਕੀ ਰੱਖਿਆ ਹੈ ਜਿਹੜਾ ਹੈ?
ਸਮਾਂ ਜੀ ਇੱਕੀ ਤੋਂ ਦੋ ਅਹ, ਅਹ, ਮਾਰਚ ਤੱਕ ਦਾ ਹੈਗਾ, ਇੱਕੀ ਫਰਵਰੀ ਤੋਂ ਦੋ ਮਾਰਚ, ਦਸ ਤੋਂ ਦਸ ਵਜੇ ਤੱਕ ਦਾ।
ਕਿੰਨੇ ਵਜੇ ਤੋਂ ਕਿੰਨੇ ਵਜੇ? ਦਸ ਤੋਂ ਦਸ।
ਹਾਂਜੀ।
ਕੋਈ ਬੜੇ ਲੀਡਰ ਵੀ ਆ ਰਹੇ ਇਸ ਦੇ ਵਿੱਚ?
ਜੀ, ਇਹ ਖੁੱਲਾ ਸੱਦਾ ਹੈਗਾ ਸਾਰਿਆਂ ਨੂੰ। ਡੈਫੀਨਿਟਲੀ ਜੀ, ਅਸੀਂ ਅਸੀਂ ਤਾਂ ਚਾਹੁੰਦੇ ਹਾਂ ਕਿ ਸਾਰੇ ਹੁੰਮ ਹੁਮਾ ਕੇ ਇੱਥੇ ਪਹੁੰਚਣ। ਸਿੰਗਰਸ ਅਸੀਂ ਕੁਝ ਜਿਹੜੇ ਹੈਗੇ ਨੇ ਕਾਫੀ, ਹਰਭਜਨ ਮਾਨ ਇੱਥੇ ਆ ਰਹੇ ਨੇ, ਹਰਫ ਚੀਮਾ ਇੱਥੇ ਅ, ਆਣਗੇ ਆਣਗੇ ਇੱਥੇ ਪਰਫਾਰਮ ਕਰਨਗੇ। ਇਸੇ ਤਰ੍ਹਾਂ there are many other singers also, so ਉਹ ਅਸੀਂ ਟਾਈਮ ਟੂ ਟਾਈਮ ਤੁਹਾਨੂੰ ਮੀਡੀਆ ਨੂੰ ਜਾਣਕਾਰੀ ਦਿੰਦੇ ਰਵਾਂਗੇ।
ਮੈਮ, ਸਿਕਿਉਰਿਟੀ ਦਾ ਕੀ ਇੰਤਜ਼ਾਮ ਹੈ?
ਸਿਕਿਉਰਿਟੀ ਦੇ ਲਈ ਜੀ ਡੈਡੀਕੇਟਡਲੀ ਐਸਐਸਪੀ ਮੈਮ ਨੇ ਇੱਥੇ ਬਹੁਤ ਅੱਛੇ ਇੰਤਜ਼ਾਮ ਕੀਤੇ ਨੇ। ਅਸੀਂ ਕੰਟਰੋਲ ਕਮਾਂਡ ਸੈਂਟਰ ਆਪਣਾ ਤਿਆਰ ਕਰ ਰਹੇ ਹਾਂ। ਪੂਰਾ ਏਰੀਆ ਜਿਹੜਾ ਹੈਗਾ, it will be under surveillance of ਤਕਰੀਬਨ ਇੱਕ ਸੌ ਵੀਹ C C T V cameras, drone camera surveillance ਵੀ ਇੱਥੇ ਹੋਏਗੀ, ਰਿਕਵਰੀ ਵੈਨਸ ਵੀ ਅਸੀਂ ਇੱਥੇ ਲਗਾ ਰਹੇ ਹਾਂ ਤੇ ਉਸ ਤੋਂ ਇਲਾਵਾ ਇੱਥੇ ਰਾਊਂਡ ਦ ਕਲੌਕ ਜਿਹੜੀ ਹੈਗੀ ਹੈ ਪੁਲਿਸ ਡੈਪੂਟੇਸ਼ਨ ਵੀ ਹੋਏਗੀ।